ਧਰਤੀ ਹੈ, ਸਾਡੇ ਗੁਰੂਆਂ ਦੀ ਧਰਤੀ ਹੈ। ਗਊ ਗਰੀਬ ਦੀ ਰੱਖਿਆ ਵਾਸਤੇ ਖਾਲਸਾ ਪੰਥ ਦੀ ਨੀਂਹ ਰੱਖੀ ਗਈ ਸੀ। ਇਸ ਧਰਤੀ ਤੇ ਗਊ ਦਾ ਖੂਨ ਡੁੱਲਣਾ ਸਾਡੇ ਵਾਸਤੇ ਕਲੰਕ ਹੈ। ਮੈਂ ਆਪਣੇ ਆਪ ਤੇ ਤੇਲ ਪਾ ਕੇ ਪੈਟਰੋਲ ਇੱਥੇ ਮਰ ਜਾਊਂਗਾ ਸੜਕ ਤੇ। ਕਿਸ ਤਰ੍ਹਾਂ ਨਹੀਂ ਹੋਊਗੀ? ਗਊਆਂ ਵਾਸਤੇ ਹੀ ਅਸੀਂ ਜੀ ਰਹੇ ਹਾਂ, ਗਊਆਂ ਵਾਸਤੇ ਹੀ ਮਰਾਂਗੇ ਅਸੀਂ। ਕਿਸ ਤਰ੍ਹਾਂ ਨਹੀਂ ਕਰਨਗੇ ਕਾਰਵਾਈ? ਜਾਇਜ਼ ਕਾਰਵਾਈ ਹੈ, ਕੋਈ ਨਜਾਇਜ਼ ਕਾਰਵਾਈ ਨਹੀਂ ਕਰਾ ਰਹੇ। ਕਿਸੇ ਦੀ ਦੁੱਧ ਵਾਲੀਆਂ ਗਊਆਂ ਨਹੀਂ ਫੜੀਆਂ। ਪਹਿਲਾਂ ਵੀ ਇਸ ਐਸਐਚਓ ਨੇ ਮਿਲੀ ਭਗਤ ਕਰਕੇ ਇੱਥੋਂ ਇੱਕ ਟਰੱਕ ਛੱਡਿਆ, ਜਿਹੜਾ ਬੁੱਚੜਖਾਨੇ ਪਹੁੰਚ ਗਿਆ ਉੱਥੇ। ਯੂਪੀ 'ਚ ਤਾਂ ਦੇਖੋ ਜੀ, ਬੁੱਚੜਖਾਨੇ ਸੀ। ਜਦੋਂ ਦੇ ਯੋਗੀ ਸਰਕਾਰ ਆਈ ਹੈ, ਉਦੋਂ ਦੇ ਜਿੰਨੇ ਵੀ ਤਸਕਰ ਹੈ, ਉਹ ਸਾਰੇ ਪੰਜਾਬ 'ਚ, ਹਰਿਆਣਾ 'ਚ ਆ ਚੁੱਕੇ ਆ। ਉਹ ਉੱਥੇ ਤਾਂ ਸਿੱਧਾ ਹੀ ਐਨਕਾਊਂਟਰ ਕਰਦੇ ਆ ਕਸਾਈਆਂ ਦਾ। ਬਹੁਤ ਕਸਾਈਆਂ ਦੇ ਉਹਨਾਂ ਨੇ ਇਸ ਸਾਲ ਦੇ ਅੰਦਰ ਐਨਕਾਊਂਟਰ
ਕਾਗਜ਼ ਪੱਤਰ ਠੀਕ ਚੱਲ ਰਹੇ ਨੇ, ਠੀਕ ਹੈ ਜੀ। ਬਾਕੀ ਅਸੀਂ ਹੁਣ ਰਪਟ ਪਾਤੀ ਇਹਨਾਂ ਦੇ ਗਊਆਂ ਦੀ, ਹੁਣ ਇਹਨੂੰ ਗਊਸ਼ਾਲਾ ਬਘੌਰ ਲੈ ਕੇ ਜਾ ਰਹੇ ਹਾਂ। ਬਾਕੀ ਵੈਟਰਨਰੀ ਡਾਕਟਰ ਸਾਹਿਬ ਜਿਹੇ ਜੀ ਆਪਣੀ ਓਪੀਨੀਅਨ ਦੇਣਗੇ, ਉਸ ਤੋਂ ਬਾਅਦ ਅਗਲੀ ਕਾਰਵਾਈ ਅਮਲ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ ਸ੍ਰੀ ਹਿੰਦੂ ਤਖਤ।
ਸਰ, ਜਿਹੜਾ ਟਰੱਕ ਫੜਿਆ ਹੈ, ਕਿਵੇਂ ਹੈ?
ਇਹ ਜਿਹੜਾ ਟਰੱਕ ਹੈ, ਮਲੇਰਕੋਟਲੇ ਤੋਂ ਭਰਿਆ, ਰਾਤ ਦੀ ਇਨਫੋਰਮੇਸ਼ਨ ਸੀ ਤੇ ਅੱਜ ਸਵੇਰ ਇਹ 12-1 ਵਜੇ ਦੇ ਕਰੀਬ ਉੱਥੋਂ ਇਹ ਭਰ ਕੇ ਚੱਲਿਆ। ਉੱਥੇ ਦਾ ਜਿਹੜਾ ਸਾਡਾ ਕੋਈ ਮੁਖਬਰ ਸੀ, ਉਹਨੇ ਮੋਟਰਸਾਈਕਲ ਤੇ ਇਹਦਾ ਪਿੱਛਾ ਕੀਤਾ ਤੇ ਕੰਟਰੋਲ ਰੂਮ 'ਚ ਨੋਟ ਕਰਾਇਆ, ਕਿਉਂਕਿ ਮੋਟਰਸਾਈਕਲ ਤੇ ਉਹ ਨਹੀਂ ਫੜ ਸਕਦਾ ਸੀ। ਰਸਤੇ 'ਚ ਕਈ ਜਗ੍ਹਾ ਉਹਨੇ ਨਾਕੇ ਲਗਵਾਉਣ ਦੀ ਕੋਸ਼ਿਸ਼ ਕਰੀ, ਨਾਕੇ ਲੱਗੇ ਨਹੀਂ ਤੇ Khanna ਦੇ ਅੰਦਰ ਜਿਹੜੀ Khanna ਤੋਂ ਮਲੇਰਕੋਟਲਾ ਰੋਡ ਹੈ, ਟੀ ਪੁਆਇੰਟ ਤੇ ਉੱਥੇ ਇਸ ਨੂੰ ਪਕੜਿਆ ਗਿਆ। ਮੌਕੇ ਤੇ ਪੀਸੀਆਰ ਪਹੁੰਚ ਗਈ ਸੀ, ਇਹਨਾਂ ਦੇ 112 ਨੰਬਰ ਪਹੁੰਚ ਗਈ ਸੀ, ਇਹਨੂੰ ਰੋਕਿਆ ਤੇ ਇਹਦੇ ਅੰਦਰ ਗਊਵੰਸ਼ ਭਰਿਆ ਹੋਇਆ, ਜਿਹੜਾ ਸਾਰੀਆਂ ਫੰਡਰ ਗਊਆਂ ਜਿਹੜੀਆਂ ਮਹਾਰਾਸ਼ਟਰ 'ਚ ਜਾ ਰਹੀਆਂ ਵੱਢਣ ਵਾਸਤੇ, ਸਾਡੇ ਕੋਲ ਪੂਰੀ ਇਨਫੋਰਮੇਸ਼ਨ ਹੈ। ਤੇ ਇੱਥੇ ਜਿਹੜੇ ਤਰਵਿੰਦਰ ਬੇਦੀ ਜੀ ਐਸਐਚਓ ਹੈ, ਮੈਨੂੰ ਬੜੀ ਹੈਰਾਨੀ ਹੋ ਰਹੀ ਹੈ, ਉਹ ਇੰਨਾ ਕੁ ਗਊ ਰਕਸ਼ਕਾਂ ਤੇ ਗਰਮ ਹੋ ਰਹੇ, ਕਹਿੰਦੇ ਤੁਹਾਡੇ ਤੇ ਪਰਚੇ ਕਰੂੰਗਾ, ਤੁਸੀਂ ਰੋਕ ਕਿਵੇਂ ਲਈ ਮੇਰੇ ਇਲਾਕੇ 'ਚ? ਮੇਰੇ ਇਲਾਕੇ 'ਚ ਫੜਨ ਵਾਲੇ ਕੌਣ ਹੁੰਦੇ ਆ? ਜਦੋਂ ਕਿ ਮੈਂ ਕਹਿ ਰਿਹਾ ਵੀ ਇਹਨਾਂ ਦੀ ਮਿਲੀ ਭਗਤ ਹੈ, ਇਹਨਾਂ ਲੋਕਾਂ ਦੀ ਮਿਲੀ ਭਗਤ ਕਰਕੇ ਇੱਥੇ ਗਊਆਂ ਦੀ ਤਸਕਰੀ ਹੋ ਰਹੀ ਹੈ। ਬੜੇ ਬੜੇ ਕੰਟੇਨਰ ਮਾਸ ਦੇ ਇੱਥੇ ਪਕੜੇ ਜਾਂਦੇ ਆ, ਗਊ ਤਸਕਰੀ ਵਾਲੇ ਟਰੱਕ ਪਕੜੇ ਜਾਂਦੇ ਆ। ਪਿਛਲੇ ਦਿਨ ਤੁਸੀਂ ਦੇਖਿਆ ਹੋਣਾ, ਤੁਸੀਂ ਸਾਰਿਆਂ ਨੇ ਕਵਰ ਵੀ ਕਰਿਆ ਸੀ, ਇੱਥੇ ਗਊਆਂ ਵੱਢ ਰਹੇ ਸੀ। ਇਹ ਜਿਹੜੀ ਇਹਨਾਂ ਦੀ ਮਿਲੀ ਭਗਤ ਹੈ ਇਹਨਾਂ ਤਸਕਰਾਂ ਦੇ ਨਾਲ, ਇਹ ਗਊਆਂ ਇੱਥੋਂ ਇਸੇ ਕਰਕੇ ਇੱਥੇ ਲੰਘਦੀਆਂ, ਇਸੇ ਕਰਕੇ ਇਹਨਾਂ ਨੂੰ ਤਕਲੀਫ ਹੋਈ ਹੈ। ਇਹ ਸਾਡੇ ਤੇ ਪਰਚੇ ਕਰਨਗੇ। ਮੈਂ ਕਹਿ ਰਿਹਾ ਸਾਡੇ ਤੇ ਪਰਚੇ ਕਰੋ, ਸਾਨੂੰ ਅੰਦਰ ਕਰੋ, ਅਸੀਂ ਗਊ ਮਾਤਾ ਦੀ ਰੱਖਿਆ ਕਰੀਏ, ਅਸੀਂ ਰੋਕੀਏ ਤੇ ਇਹ ਆਪਣੀ ਡਿਊਟੀਆਂ ਛੱਡਣ। ਇਹ ਤਾਂ 1.5-1.5, 2-2 ਲੱਖ ਰੁਪਈਆ ਇਹਨਾਂ ਦੀਆਂ ਸਰਕਾਰਾਂ ਦੀ ਤਨਖਾਹਾਂ ਮਿਲਦੀਆਂ ਇਹਨਾਂ ਤੋਂ, ਤੇ ਇਹ ਗਊਆਂ ਨਹੀਂ ਇਹਨਾਂ ਨੂੰ ਦਿਖਦੀਆਂ? ਜੇ ਭੁੱਕੀ ਦੀ ਗੱਡੀ ਲੰਘ ਜਾਵੇ, ਅਫੀਮ ਦੀ ਗੱਡੀ, ਇੱਕ ਸ਼ਰਾਬ ਦੀ ਬੋਤਲ ਇਹਨਾਂ ਨੂੰ ਦਿਖ ਜਾਂਦੀ ਹੈ ਦੂਸਰੇ ਦੀ ਗੱਡੀ 'ਚ, ਇੱਕ ਅਫੀਮ ਦੀ ਪੁੜੀ ਜਾਂ ਚਿੱਟੇ ਦੀ 1 ਗ੍ਰਾਮ ਨਫੇ ਚੋਂ ਕੱਢ ਲੈਂਦੇ ਆ, ਤਾਂ ਐਡੇ ਟਰੱਕ ਗਊਆਂ ਦੇ ਜਾ ਰਹੇ ਆ। ਜਦੋਂ ਕਿ ਇਹ ਜਿਹੜਾ ਟਰੱਕ ਹੈ ਪੰਜਾਬ ਤੋਂ ਬਾਹਰ ਇਸ ਤਰ੍ਹਾਂ ਜਾ ਸਕਦਾ, ਇਹਦਾ ਡੀਸੀ ਪਰਮਿਟ ਦਿੰਦਾ।
ਅਨੁਰਾਗ ਕੌਣ ਹੈ ਜੀ ਜਿਹਨੇ ਕੰਪਲੇਂਟ ਕੀਤੀ ਸੀਗੀ?
ਉਹ ਸਾਡਾ ਜ਼ਿਲ੍ਹਾ ਪ੍ਰਧਾਨ ਹੈ ਮਲੇਰਕੋਟਲੇ ਤੋਂ।
ਪਰ ਉਹ ਆਇਆ ਨਹੀਂਗਾ ਬੰਦਾ ਨਾਲ ਕਿਉਂਕਿ
ਉਹਨੂੰ ਐਮਰਜੈਂਸੀ ਪੈ ਗਈ, ਉਸ ਨੂੰ ਮੈਂ ਅਚਾਨਕ ਉਸਨੇ ਜਿੱਥੇ ਤੱਕ ਪਿੱਛਾ ਕਰਕੇ ਕੰਟਰੋਲ ਰੂਮ ਤੇ ਕਹਿ ਕੇ ਗੱਡੀ ਨੂੰ ਰੁਕਵਾ ਕੇ ਉਹ ਵਾਪਸ ਚਲਾ ਗਿਆ।
ਹੋਰ ਹੈ, ਜਦੋਂ ਵੀ ਕੋਈ ਗੱਡੀ ਫੜੀ ਜਾਂਦੀ ਹੈ, Khanna ਹੀ ਟਾਰਗੇਟ ਕਿਉਂ ਬਣਾਇਆ ਜਾਂਦਾ? ਜਦੋਂ ਕਿ ਜਿਹੜੀਆਂ ਗਊਆਂ ਨੇ ਇਹ ਕਿਤੋਂ ਬਾਹਰੋਂ ਵੀ ਆਉਂਦੀਆਂ ਨੇ, ਉਹ ਉੱਥੇ ਰਸਤੇ 'ਚ ਨਹੀਂ ਰੋਕੀਆਂ ਜਾਂਦੀਆਂ।
ਦੇਖੋ, ਇਹ ਟਾਰਗੇਟ ਵਾਲੀ ਗੱਲ ਨਹੀਂ ਹੈ। ਉਹ ਪਿੱਛੇ ਰਸਤੇ 'ਚ ਕੋਈ ਸਾਧਨ ਨਹੀਂ ਸੀ ਰੋਕਣ ਨੂੰ। ਅਸੀਂ ਇੱਥੇ ਪਹੁੰਚ ਗਏ ਖੰਨੇ ਵੀ ਚਲੋ ਪਿੱਛੋਂ ਆ ਰਹੀ ਹੈ, ਅਸੀਂ ਕੋਸ਼ਿਸ਼ ਕਰੀ ਵੀ ਉੱਥੇ ਹੀ ਰੋਕੀਏ, ਪਰ ਉਹ ਗੱਡੀ ਨੇੜੇ ਇੱਥੇ ਆ ਚੁੱਕੀ ਸੀ ਤੇ ਉਹਨੇ ਕੰਟਰੋਲ ਰੂਮ ਤੇ ਕਹਿ ਚੁੱਕਿਆ ਸੀ। ਇਹ ਕੋਈ ਜਿਹੜਾ Khanna ਹੈ, ਪੰਜਾਬ ਦਾ ਹੀ ਹਿੱਸਾ ਹੈ, ਕਿਤੇ ਵੀ ਰੋਕਿਆ ਜਾ ਸਕਦਾ ਹੈ। ਇੱਥੇ ਜਾਗਰੂਕ ਲੋਕ ਬੈਠੇ ਹੈ, ਇੱਥੇ ਗਊ ਭਗਤ ਲੋਕ ਬੈਠੇ ਹੈ, ਇੱਥੇ ਕਾਰਵਾਈ ਵਧੀਆ ਤਰੀਕੇ ਤੇ ਇੱਥੇ ਹੋਣੀ ਚਾਹੀਦੀ ਹੈ। ਜਦੋਂ ਕਿ ਇਹ ਕਾਰਵਾਈ ਕਰਨ ਤੋਂ ਇਹ ਇਨਕਾਰ ਕਰਨੇ, ਮੈਂ ਡੀਜੀਪੀ ਸਾਹਿਬ ਦੇ ਧਿਆਨ 'ਚ ਲਿਆਤੀ, ਅਰਪਿਤ ਸ਼ੁਕਲਾ ਜੀ ਦੇ, ਉਹਨਾਂ ਨੇ ਐਸਐਸਪੀ ਸਾਹਿਬ ਨੂੰ ਫੋਨ ਵੀ ਕੀਤਾ। ਮਲੇਰਕੋਟਲੇ ਤੋਂ ਐਸਐਸਪੀ ਸਾਹਿਬ ਦਾ ਵੀ ਮੈਨੂੰ ਫੋਨ ਆ ਗਿਆ, ਕਹਿੰਦੇ ਸਾਨੂੰ ਦੱਸੋ ਜੇ ਕਾਰਵਾਈ ਨਹੀਂ ਹੁੰਦੀ, ਕਾਰਵਾਈ ਅਸੀਂ ਕਰਾਵਾਂਗੇ। ਕਿਸ ਤਰ੍ਹਾਂ ਨਹੀਂ ਹੁੰਦੀ ਕਾਰਵਾਈ? ਜੇ ਇਹ ਕਹਿੰਦੇ ਸਾਡੇ ਤੇ ਪਰਚਾ ਕਰਨਾ, ਸਾਡੇ ਤੇ ਪਰਚਾ ਕਰੋ, ਅਸੀਂ ਕਿੱਥੇ ਕਿਸੇ ਨੇ ਮਨਾ ਕਰਿਆ? ਉਹਨਾਂ ਦੇ ਬਿਆਨ ਲਓ ਤਸਕਰਾਂ ਦੇ ਵੀ ਅਸੀਂ ਰੋਕੀ ਹੈ ਗੱਡੀ, ਸਾਡੇ ਤੇ ਪਰਚਾ ਕਰ ਦੇਣ, ਅਸੀਂ ਜੇਲ੍ਹ ਜਾਣ ਨੂੰ ਤਿਆਰ ਹੈ।
ਲੀਗਲ ਪਰਮਿਟ ਹੈਗਾ
ਹਾਂਜੀ, ਕੋਈ ਪਰਮਿਟ ਨਹੀਂ ਹੈ ਇਹਨਾਂ ਕੋਲ, ਕੋਈ ਲੀਗਲ ਕਾਗਜ਼ ਨਹੀਂ ਹੈ। ਜਿਹੜੇ ਕਾਗਜ਼ ਚੱਕੇ ਆ ਉਹ ਮੈਡੀਕਲ ਜੇ ਡੁਪਲੀਕੇਟ ਹੈ, ਫੋਟੋ ਸਟੇਟ ਦੇ। ਲੀਗਲ ਪਰਮਿਟ, ਜਿਹੜਾ ਲੀਗਲ ਪਰਮਿਟ ਹੈ ਉਹ ਡੀਸੀ ਦਿੰਦਾ, ਡੀਸੀ ਕੋਲ ਅਪਲਾਈ ਕਰਨਾ ਪੈਂਦਾ, ਡੀਸੀ ਡਾਕਟਰਾਂ ਦੀ ਡਿਊਟੀ ਲਗਾਉਂਦਾ, ਚਾਰ ਪੰਜ ਡਾਕਟਰਾਂ ਦੀ ਟੀਮ ਹੁੰਦੀ ਆ। 3 ਦਿਨ, 3 ਦਿਨ ਉਹਨਾਂ ਦਾ ਦੁੱਧ ਚੋ ਕੇ ਦੇਖਿਆ ਜਾਂਦਾ। ਜਦੋਂ ਦੁੱਧ 15-18 ਕਿਲੋ ਦੁੱਧ ਹੋਵੇ ਤਾਂ ਉਹ ਮਿਲਕਿੰਗ ਪਰਪਸ ਵਾਸਤੇ ਉਹ ਡਾਕਟਰ ਲਿਖਦਾ। ਜਦੋਂ ਕਿ ਇਹਨਾਂ ਕੋਲ ਤਾਂ ਕੋਈ ਪਰਮਿਟ ਨਹੀਂ ਹੈ, ਕੋਈ ਕੁਛ ਨਹੀਂ ਹੈ, ਜਾਲੀ ਕਾਗਜ਼ ਬਣਾਏ ਹੈ। ਡੇਲੀ ਦੀਆਂ ਪੰਜ ਚਾਰ ਗੱਡੀਆਂ ਉੱਥੋਂ ਨਿਕਲਦੀਆਂ, ਡੇਲੀ ਦੀਆਂ ਮਲੇਰਕੋਟਲੇ ਤੋਂ।
ਕਿੰਨੀਆਂ ਗਊਆਂ ਨੇ ਇਹ ਟੋਟਲ?
ਇਹਦੇ ਚ 15 ਦੇ ਕਰੀਬ ਗਊਵੰਸ਼ ਹੈ।
14-15।
14-15 ਦੇ ਕਰੀਬ ਗਊਵੰਸ਼ ਹੈ ਜਿਹੜੇ ਕੋਈ ਨਹੀਂ ਜਾ ਸਕਦਾ, ਬੰਦ ਕਰਿਆ ਹੋਇਆ ਸੀ। ਦੇਖੋ, ਮਹਾਰਾਸ਼ਟਰ 'ਚ ਜਾਣਾ, ਜਾਨ ਨਿਕਲੀ ਵੀ ਆ, ਸਾਨੂੰ 10 ਵਾਰੀ ਪਾਣੀ ਪੀਣਾ ਪੈ ਗਿਆ। ਇਹ ਪਿਆਸੀਆਂ ਖੜੀਆਂ, ਇੱਥੇ ਲਿਆ ਕੇ ਖੜਾਤੀਆਂ। ਡਾਕਟਰ ਦਾ ਮੈਡੀਕਲ ਕਰਾਵਾਂਗੇ, ਮਾਲਕ ਆ ਨਹੀਂ ਰਿਹਾ, ਇਹ ਆਪਣੇ ਆਪ ਪੁਲਿਸ ਮੈਡੀਕਲ ਕਰਾ ਰਹੀ ਹੈ। ਮੈਡੀਕਲ ਤਾਂ ਉਦੋਂ ਹੁੰਦਾ ਜਦੋਂ FIR ਹੋ ਜਾਂਦੀ ਹੈ, ਉਦੋਂ ਰੁੱਕਾ ਲਿਖਿਆ ਜਾਂਦਾ, ਪਹਿਲਾਂ ਮੈਡੀਕਲ ਨਹੀਂ ਹੁੰਦਾ। ਅਫੈਂਸ ਦੇ ਅੰਦਰ ਤਾਂ ਇਹ ਆ ਗਈਆਂ, ਕਿਉਂਕਿ ਇਹ ਕਰੂਅਲਟੀ ਦੇ ਅੰਦਰ ਲੱਦੀਆਂ ਹੋਈਆਂ, ਸਟੇਟ ਕ੍ਰੋਸ ਕਰ ਰਹੀਆਂ ਵਿਦਆਊਟ ਪਰਮਿਟ ਤੋਂ, ਜਦੋਂ ਕਿ ਇੱਥੇ ਮੈਡੀਕਲ ਦੀ ਕਰਾਉਣ ਦੀ ਜ਼ਰੂਰਤ ਨਹੀਂ ਹੈ। ਬਾਅਦ ਚੋਂ ਮੈਡੀਕਲ ਹੋਏਗਾ ਪਰਚੇ ਤੋਂ ਬਾਅਦ।
ਜੇ ਹੁਣ ਕੋਈ ਕਾਰਵਾਈ ਨਾ ਹੋਈ, ਤੁਹਾਡਾ ਫਰਦਰ ਅੱਗੇ ਫਿਰ ਕੀ ਤੁਹਾਡਾ?
ਇਹ ਮੈਡੀਕਲ ਮਤਲਬ ਨਹੀਂ ਕਾਰਵਾਈ, ਮੈਂ ਆਪਣੇ ਆਪ ਤੇ ਤੇਲ ਪਾ ਕੇ ਪੈਟਰੋਲ ਇੱਥੇ ਮਰ ਜਾਊਂਗਾ ਸੜਕ ਤੇ। ਕਿਸ ਤਰ੍ਹਾਂ ਨਹੀਂ ਹੋਊਗੀ? ਗਊਆਂ ਵਾਸਤੇ ਹੀ ਅਸੀਂ ਜੀ ਰਹੇ ਹਾਂ, ਗਊਆਂ ਵਾਸਤੇ ਹੀ ਮਰਾਂਗੇ ਅਸੀਂ। ਕਿਸ ਤਰ੍ਹਾਂ ਨਹੀਂ ਕਰਨਗੇ ਕਾਰਵਾਈ? ਜਾਇਜ਼ ਕਾਰਵਾਈ ਹੈ, ਕੋਈ ਨਜਾਇਜ਼ ਕਾਰਵਾਈ ਨਹੀਂ ਕਰਾ ਰਹੇ। ਕਿਸੇ ਦੀ ਦੁੱਧ ਵਾਲੀਆਂ ਗਊਆਂ ਨਹੀਂ ਫੜੀਆਂ। ਪਹਿਲਾਂ ਵੀ SHO ਨੇ ਮਿਲੀ ਭਗਤ ਕਰਕੇ ਇੱਥੋਂ ਇੱਕ ਟਰੱਕ ਛੱਡਿਆ, ਜਿਹੜਾ ਬੁੱਚੜਖਾਨੇ ਪਹੁੰਚ ਗਿਆ ਉੱਥੇ ਸ਼੍ਰੀਨਗਰ ਦੇ ਅੰਦਰ। ਇਹ ਸਾਰਾ ਕੁਝ ਮਿਲੀ ਅਸੀਂ ਹੁਣ ਮੈਂ ਇੱਥੇ ਪਹਿਲਾਂ ਮੌਕੇ ਤੇ ਨਹੀਂ ਸੀ, ਅੱਜ ਮੈਂ ਮੌਕੇ ਤੇ ਖੜ੍ਹਾ, ਮੈਂ ਦੇਖਦਾ ਕਿਸ ਤਰ੍ਹਾਂ ਇਸ ਨੂੰ ਛੱਡਿਆ ਜਾਂਦਾ।
ਪ੍ਰਧਾਨ ਜੀ, ਜਿਹੜੇ ਕੀ ਕਹਿੰਦੇ ਜਦੋਂ ਗਊਆਂ ਫੜੀਆਂ ਜਾਂਦੀਆਂ ਨੇ, ਮੁਕੱਦਮਾ ਵੀ ਰਜਿਸਟਰਡ ਹੋ ਜਾਂਦਾ, ਜਿਹੜੇ ਉਹਦੇ ਜ਼ਮਾਨਤਾਂ ਕਰਾਉਂਦੇ ਨੇ, ਉਹਨਾਂ ਦੇ ਅਗੇਂਸਟ ਤੁਸੀਂ ਜਾਂਦੇ, ਕੋਈ ਕੰਪਲੇਂਟ ਦਿੰਦੇ ਹੋ ਵੀ ਜਿਵੇਂ ਉਹਨਾਂ ਦੀ ਗੈਰ ਕਾਨੂੰਨੀ ਢੰਗ ਨਾਲ ਤਸਕਰੀ ਹੋ ਰਹੀ ਹੈ, ਲੱਗ ਨਹੀਂ ਰਿਹਾ ਕਿ ਉਹਨਾਂ ਦੀ ਵੀ ਮਿਲੀ ਭੁਗਤ ਨਾਲ ਹੋ ਸਕਦੀ ਹੈ?
ਬਿਲਕੁਲ, ਅਸੀਂ ਆਪ ਦਾ ਵਕੀਲ ਖੜਾ ਕਰਦੇ ਹਾਂ। ਕੋਈ ਵੀ ਬੰਦਾ ਅਸੀਂ ਫੜਦੇ ਹਾਂ, ਉਸ ਨੂੰ ਛੁਡਾਉਣ ਵਾਸਤੇ, ਬਚਾਉਣ ਵਾਸਤੇ ਕੋਈ ਨਾ ਕੋਈ ਉਹਨਾਂ ਦਾ ਖੜਦਾ ਬੰਦਾ ਪਿੱਛੇ। ਇਹਨਾਂ ਦਾ ਬਹੁਤ ਵੱਡਾ ਗੈਂਗ ਹੈ ਜਿਨ੍ਹਾਂ ਦਾ ਸਾਨੂੰ ਪਤਾ ਲੱਗਦਾ। ਹੁਣ ਅਸੀਂ ਪਰਚੇ 'ਚ ਦਵਾਂਗੇ ਕਿਸ ਨੇ ਕਿਸ ਨੇ ਇਹ ਚੜਾਈਆਂ ਗੱਡੀ 'ਚ, ਕਿਹਦੇ ਕੋਲ ਜਾ ਰਹੀਆਂ, ਕੌਣ ਲੈ ਕੇ ਜਾ ਰਿਹਾ ਸੀ, ਇਹ ਸਾਰੀ ਕਾਰਵਾਈ ਉਹਨਾਂ ਤੇ ਕਰਾਵਾਂਗੇ ਅਸੀਂ।
ਕੁਐਸਚਨ ਇਹ ਹੈਗਾ ਵੀ ਹੁਣ ਤੱਕ ਜਿੰਨੀਆਂ ਗੱਡੀਆਂ ਤੁਸੀਂ ਫੜ ਚੁੱਕੇ ਹੋ, ਜਿਨ੍ਹਾਂ ਨੇ ਜ਼ਮਾਨਤਾਂ ਦਿੱਤੀਆਂ, ਕਿ ਉਹਨਾਂ ਦੇ ਅਗੇਂਸਟ ਜਾਣੀ ਕਿ
ਦੇਖੋ, ਜ਼ਮਾਨਤ ਵਾਲੇ ਤੇ ਤਾਂ ਕਿਸੇ ਦੇ ਵੀ ਤੁਸੀਂ ਮਰਡਰ ਦੇ ਕੇਸ ਦੀ ਵੀ ਬੰਦਾ ਜ਼ਮਾਨਤ ਦੇਊਗਾ, ਤੁਸੀਂ ਉਹਦੇ ਖਿਲਾਫ ਕਿਸ ਤਰ੍ਹਾਂ ਕਾਰਵਾਈ ਕਰ ਸਕਦੇ ਆ? ਇਹ ਤਾਂ ਕਾਨੂੰਨੀ ਕਾਰਵਾਈ।
ਸਜ਼ਾ ਹੋ ਜਾਂਦੀ ਆ, ਫਿਰ ਤੁਸੀਂ ਕਿੱਥੇ ਖੜੇ ਹੋ?
ਕਿਸੇ ਨੂੰ ਸਜ਼ਾ
ਮੰਨ ਲਓ ਜੇ ਸਜ਼ਾ ਇਹਦੇ ਵਿੱਚ ਹੁੰਦੀ ਆ, ਗਊ ਤਸਕਰੀ ਦੇ ਵਿੱਚ ਸਜ਼ਾ ਹੁੰਦੀ ਆ, ਜਿਹੜੇ ਜ਼ਮਾਨਤਾਂ ਦਿੰਦੇ ਆ, ਕੀ ਤੁਸੀਂ ਉਹਨੂੰ ਦੋਸ਼ੀ ਨਹੀਂ ਠਹਿਰਾਓਗੇ?
ਹੁਣ ਸਾਡੇ ਕੋਲ, ਮੇਰੀ ਗੱਲ ਸੁਣੋ, ਪੰਜਾਬ ਦੇ ਅੰਦਰ ਮੇਰੇ ਵੱਲੋਂ ਹੀ 550 ਪਰਚਾ ਹੈ। ਹੁਣ ਜੇ ਮੈਂ ਇੱਕ ਪਰਚੇ ਦੇ ਹੀ ਪਿੱਛੇ ਜ਼ਮਾਨਤ ਤੱਕਰ 10 ਸਾਲ ਪਹਿਲਾਂ ਇਹਦਾ ਫੈਸਲਾ ਨਹੀਂ ਹੋਣਾ, ਮੈਂ ਕਿੱਥੇ ਤੱਕਰ ਜਾ ਸਕਦਾ? ਇਹ ਫਿਰ ਬਾਅਦ ਚੋਂ ਜਿਹੜੀ ਕਾਰਵਾਈ ਹੈ, ਪੁਲਿਸ ਦੀ ਕਾਰਵਾਈ, ਕੋਰਟ ਦੀ ਕਾਰਵਾਈ ਹੁੰਦੀ ਹੈ।
ਅੱਛਾ, ਇੱਕ ਬੜੀ ਚਰਚਾ ਰਹਿੰਦੀ ਹੈ ਵੀ ਜਿਵੇਂ ਇੱਥੇ ਤਾਂ ਆਪਾਂ ਕਹਿੰਦੇ ਆ ਵੀ ਗਊਆਂ ਦੀ ਤਸਕਰੀ ਹੁੰਦੀ ਹੈ, ਕਹਿੰਦੇ ਯੂਪੀ ਦੇ ਵਿੱਚ ਬੜੇ ਬੁੱਚੜਖਾਨੇ ਬਣਾਏ ਹੋਏ ਨੇ।
ਯੂਪੀ 'ਚ ਤਾਂ ਦੇਖੋ ਜੀ ਬੁੱਚੜਖਾਨੇ ਸੀ, ਜਦੋਂ ਦੇ ਯੋਗੀ ਸਰਕਾਰ ਆਈ ਹੈ ਉਦੋਂ ਦੇ ਜਿੰਨੇ ਵੀ ਤਸਕਰ ਹੈ ਉਹ ਸਾਰੇ ਪੰਜਾਬ 'ਚ, ਹਰਿਆਣਾ 'ਚ ਆ ਚੁੱਕੇ ਆ। ਉਹ ਯੂਪੀ ਦੇ ਅੰਦਰ ਮੈਂ ਸਮਝਦਾ ਵੀ ਐਡੇ ਵੱਡੇ ਲੈਵਲ ਤੇ ਕੋਈ ਕੰਮ ਰਿਹਾ ਨਹੀਂ। ਉੱਥੇ ਤਾਂ ਸਿੱਧਾ ਹੀ ਐਨਕਾਊਂਟਰ ਕਰਦੇ ਆ ਕਸਾਈਆਂ ਦਾ, ਬਹੁਤ ਕਸਾਈਆਂ ਦੇ ਉਹਨਾਂ ਨੇ ਇਸ ਸਾਲ ਦੇ ਅੰਦਰ ਐਨਕਾਊਂਟਰ ਕਰੇ ਆ। ਮੈਂ ਪੰਜਾਬ ਸਰਕਾਰ ਨੂੰ ਵੀ ਕਹਾਂਗਾ, ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਾਂਗਾ, ਇਹ ਜਿਹੜੀ ਪੰਜਾਬ ਦੀ ਧਰਤੀ ਹੈ ਸਾਡੇ ਗੁਰੂਆਂ ਦੀ ਧਰਤੀ ਹੈ। ਗਊ ਗਰੀਬ ਦੀ ਰੱਖਿਆ ਵਾਸਤੇ ਖਾਲਸਾ ਪੰਥ ਦੀ ਨੀਂਹ ਰੱਖੀ ਗਈ ਸੀ। ਇਸ ਧਰਤੀ ਤੇ ਗਊ ਦਾ ਖੂਨ ਡੁੱਲਣਾ ਸਾਡੇ ਵਾਸਤੇ ਕਲੰਕ ਹੈ। ਇਸ ਗਊ ਮਾਤਾ ਨੂੰ ਰਾਜੇ ਮਾਤਾ ਦਾ ਦਰਜਾ ਦੇਣਾ ਚਾਹੀਦਾ, ਕਿਉਂਕਿ ਪੰਜਾਬ ਸਰਕਾਰ ਨਾ ਤਾਂ ਇਹ ਆਯਾਤ ਕਰਦੀ ਹੈ ਗਊਆਂ, ਨਾ ਨਿਰਯਾਤ ਕਰਦੀ ਹੈ, ਨਾ ਬੁੱਚੜਖਾਨੇ ਇੱਥੇ ਗਊਆਂ ਵੱਢਦੀਆਂ, ਤੇ ਇਹਨਾਂ ਨੂੰ ਕੋਈ ਰੈਵਨਿਊ ਨਹੀਂ ਆਉਂਦਾ, ਕੋਈ ਲਾਲਚ ਨਹੀਂ ਹੈ। ਇਸ ਕਰਕੇ ਮੈਂ ਸਮਝਦਾ ਭਗਵੰਤ ਮਾਨ ਜੀ ਨੂੰ ਗਊ ਮਾਤਾ ਨੂੰ ਰਾਜੇ ਮਾਤਾ ਦਾ ਦਰਜਾ ਦੇ ਕਰਕੇ ਇਹਨੂੰ ਸੇਫ ਕਰਨਾ ਚਾਹੀਦਾ।
ਗਊ ਮਾਤਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਹ 14 ਗਊ ਵੰਸ਼ ਦੇਖੋ ਕਿਸ ਹਾਲਤ 'ਚ ਇੱਥੇ ਲੱਦੇ ਹੋਏ ਆ, ਉੱਪਰੋਂ ਤਰਪਾਲ ਨਾਲ ਢਕੇ ਹੋਏ ਆ, ਉੱਤੋਂ ਜਾਲੀ ਮੈਡੀਕਲ ਬਣਾਇਆ ਹੋਇਆ ਜੀ। ਪਹਿਲਾਂ ਇਹ ਦੱਸੋ ਜੀ, ਇਹੋ ਜਿਹਾ ਮੈਡੀਕਲ ਕਿਹੜਾ ਡਾਕਟਰ ਹੈ ਜਿਹੜਾ ਝੂਠਾ ਮੈਡੀਕਲ ਬਣਾ ਕੇ ਦੇ ਦਿੰਦਾ? ਉਹਨੇ ਮੈਡੀਕਲ ਬਣਾਇਆ। 14 ਗਊਆਂ ਐਵੇਂ ਲੈ ਕੇ ਨਹੀਂ ਜਾ ਸਕਦੇ ਜੀ, 6 ਜਾਂ 7 ਤੋਂ ਵੱਧ ਐਵੇਂ ਗਊਆਂ ਲੈ ਕੇ ਨਹੀਂ ਜਾ ਸਕਦੇ ਜੀ। ਇਹ ਮਲੇਰਕੋਟਲੇ ਤੋਂ ਚੱਲੀਆਂ ਜੀ। ਉੱਤੋਂ ਸਾਨੂੰ ਇਹ ਕਹਿੰਦੇ ਆ ਵੀ ਇਹ ਦੁੱਧ ਵਾਲੀਆਂ, ਦੁੱਧ ਦੇਣ ਵਾਲੀਆਂ ਗਊਆਂ। ਉਹ ਤਾਂ ਜਿਹੜੀ ਮਰਜ਼ੀ ਤੁਸੀਂ ਚੈੱਕ ਕਰੋ, ਦੁੱਧ ਦੇਣ ਵਾਲੇ ਤਾਂ ਐਂਡ ਤੱਕ ਦੁੱਧ ਦੇਈ ਜਾਣਾ ਗਊਆਂ ਨੇ ਜੀ। ਮੈਡੀਕਲ ਰਿਪੋਰਟ 'ਚ ਤਾਂ ਆਈ ਜਾਣਾ ਚਾਹੇ ਅੱਧ ਕਿ ਇਹ ਫੰਡਰ ਗਊਆਂ, ਇਹ ਵੱਢਣ ਲਈ, ਸਾਡੀ ਗਊ ਮਾਤਾ ਵੱਢਣ ਲਈ ਜਾ ਰਹੀ ਹੈ। ਇਹ ਜਾ ਰਹੀ ਹੈ, ਕਿੱਥੇ ਜਾ ਰਹੀ ਸੀਗੀ ਜੀ? ਮਹਾਰਾਸ਼ਟਰ ਜਾ ਰਹੀ ਹੈ। ਤੁਸੀਂ ਦੱਸੋ ਜੀ।
ਤੇ ਇਹ ਕਿਸ ਕੰਡੀਸ਼ਨ 'ਚ ਨੇ ਅੰਦਰ ਗਊ?
ਆ ਤੁਸੀਂ ਹਾਲ ਦੇਖ ਲਓ, 14 ਗਊਆਂ ਕਿਵੇਂ ਬੰਨੀਆਂ ਹੋਈਆਂ, ਮੂੰਹ ਉੱਪਰ ਕਰਕੇ ਬੰਨੀ ਹੋਈਆਂ। ਤੁਸੀਂ ਹਾਲ ਦੇਖ ਲਓ, ਵੀਡੀਓ ਚਲਾ ਦਾਂਗੇ ਤੁਹਾਨੂੰ, ਦੇਖ ਲਿਓ ਜੀ ਕਿਸ ਹਾਲ 'ਚ ਹੈ। ਇਸ ਹਾਲ 'ਚ ਸਿਰਫ 7 ਤੋਂ ਵੱਧ ਗਊਆਂ ਲੈ ਕੇ ਨਹੀਂ ਜਾ ਸਕਦੇ ਜੀ। ਉੱਤੋਂ ਡੀਸੀ ਦੀ ਪਰਮਿਸ਼ਨ ਚਾਹੀਦੀ ਹੈ ਜੀ ਲੈ ਕੇ ਜਾਣ ਲੱਗੇ।
ਇੰਨੀ ਗਰਮੀ ਦੇ ਵਿੱਚ ਉੱਪਰ ਤਰਪਾਲ
ਤਰਪਾਲ ਪਾਈ, ਤੁਸੀਂ ਹਾਲ ਦੇਖ ਲਓ ਜੀ। ਉਤੋਂ ਐਸਐਚਓ ਸਾਹਿਬ ਕਹਿੰਦੇ ਜੀ ਇਹ ਨਹੀਂ ਦੁੱਧ ਵਾਲੀਆਂ ਗਊਆਂ ਹੀ ਲੈ ਕੇ ਚੱਲੀਆਂ। ਜੇ ਦੁੱਧ ਵਾਲੀਆਂ ਗਊਆਂ ਲੈ ਕੇ ਜਾਂਦੇ ਆ, ਐਵੇਂ ਢੱਕ ਕੇ ਲੈ ਕੇ ਜਾਣਗੇ ਜੀ? ਜੇ ਡੈਰੀ ਫਾਰਮ ਲਈ ਜਾ ਰਹੇ ਆ ਤਾਂ ਓਪਨ ਲੈ ਕੇ ਜਾਣਗੇ ਜੀ, ਉਹਨੂੰ ਡਰ ਕਾਹਦਾ ਜੀ? ਜਿਹੜਾ ਦੁੱਧ ਲਈ ਲੈ ਕੇ ਜਾਊਗਾ ਉਹ ਤਾਂ ਸਹੀ ਲੈ ਕੇ ਜਾਊਗਾ ਜੀ। ਇਹ ਬਰਦਾਸ਼ਤ ਨਹੀਂ ਹੋਊਗਾ ਜੀ। ਇਹ ਪੰਜਾਬ ਚੋਂ ਇਹ ਜਿਹੜਾ ਇਹ ਕੰਮ ਚੱਲ ਪਿਆ ਨਾ ਮਲੇਰਕੋਟਲੇ ਤੋਂ, ਇਹ ਬਰਦਾਸ਼ਤ ਨਹੀਂ ਹੈਗਾ ਜੀ।
ਹੁਣ ਕੀ ਮੰਗ ਕਰਦੇ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਹੋ ਜਿਹੀ ਕਾਰਵਾਈ ਕੀਤੀ ਜਾਵੇ, ਮੁੜ ਕੇ ਇਹ ਇਹੋ ਜਿਹਾ ਘਿਨਾਉਣਾ ਕੰਮ ਨਾ ਕਰਨ। ਜੈ ਗਊ ਮਾਤਾ।
ਸਾਨੂੰ ਕਰੀਬ 6 ਵਜੇ ਨਾ, 5:45, 6 ਦੇ ਵਜੇ ਦੇ ਕਰੀਬ ਸਾਨੂੰ ਫੋਨ ਆਇਆ ਸੀ ਅਨੁਰਾਗ ਵਰਮਾ ਦਾ ਜੀ, 112 ਤੇ ਕੰਟਰੋਲ ਤੋਂ ਦਰਖਾਸਤ ਆਈ ਸੀ ਵੀ ਅਸੀਂ ਮਲੇਰਕੋਟਲਾ ਰੋਡ ਤੇ ਕੋਈ ਟਰੱਕ ਗਊਆਂ ਨਾਲ ਭਰਿਆ ਰੋਕਿਆ। ਪਰ ਜਿਹੜੀ ਕੰਪਲੇਂਟ ਸੀ, ਕੰਪਲੇਂਟ ਦੇ ਵਿੱਚ ਲਿਖਿਆ ਵੀ ਜੌੜੇ ਪੁਲ ਤੋਂ ਆ ਰਿਹਾ ਹੈ ਜੀ ਇਹ, ਹਨਾ ਜੀ। ਪਿਛਲੀ ਵਾਰ ਵੀ ਸਾਡੇ ਨਾਲ ਇਦਾਂ ਹੀ ਹੋਇਆ ਸੀ, ਅੰਬਾਲੇ ਤੋਂ ਟਰੱਕ ਆਇਆ ਸੀ, ਸਾਡੇ ਪ੍ਰਿਸਟਨ ਮੋੜ ਤੇ ਰੋਕ ਲਿਆ ਉਹਨਾਂ ਨੇ।
ਹੁਣ ਉੱਥੇ ਜ਼ਿਆਦਾ ਭੀੜ ਹੋਣ ਕਰਕੇ ਮੈਂ ਇਹਨੂੰ ਪੜਾ ਚਾ ਰਿਹਾ। ਵੈਟਰਨਰੀ ਡਾਕਟਰ ਮੰਗਾਏ ਨੇ, ਕਾਗਜ਼ ਪੱਤਰ ਵੀ ਅਸੀਂ ਦੇਖ ਲਏ, ਸਾਡੇ ਹਿਸਾਬ ਨਾਲ ਕਾਗਜ਼ ਪੱਤਰ ਠੀਕ ਚੱਲ ਰਹੇ ਨੇ, ਠੀਕ ਹੈ ਜੀ। ਬਾਕੀ ਅਸੀਂ ਹੁਣ ਰਪਟ ਪਾਤੀ ਇਹਨਾਂ ਦੇ ਗਊਆਂ ਦੀ, ਹੁਣ ਇਹਨੂੰ ਗਊਸ਼ਾਲਾ ਬਘੌਰ ਲੈ ਕੇ ਜਾ ਰਹੇ ਹਾਂ। ਬਾਕੀ ਵੈਟਰਨਰੀ ਡਾਕਟਰ ਸਾਹਿਬ ਜਿਹੇ ਜੀ ਆਪਣੀ ਓਪੀਨੀਅਨ ਦੇਣਗੇ, ਉਸ ਤੋਂ ਬਾਅਦ ਅਗਲੀ ਕਾਰਵਾਈ ਅਮਲ
ਕਿਹੋ ਜਿਹੀ ਹਾਲਾਤਾਂ 'ਚ ਨੇ ਗਊਆਂ?
ਹਾਂਜੀ।
ਮੂੰਹ ਵਗੈਰਾ ਬੰਨੇ ਹੋਏ ਨੇ ਜਾਂ ਖੁੱਲੇ ਨੇ?
ਨਹੀਂ, ਮੈਂ ਤਾਂ ਚੜ੍ਹ ਕੇ ਦੇਖਿਆ ਨਹੀਂ ਇਹਨਾਂ ਨੂੰ, ਰੁਕਣਾ ਦੇਖਣ ਦੇ ਕਹਿੰਦਾ ਮਤਲਬ ਮੂੰਹ ਕਿੱਦਾਂ ਦਾ ਉਹਨਾਂ ਦੇ, ਮੈਂ ਤਾਂ ਚੜ੍ਹ ਕੇ ਨਹੀਂ ਦੇਖਿਆ ਜੀ। ਹੁਣ ਅਸੀਂ ਇਹਨਾਂ ਨੂੰ ਮਤਲਬ ਗਊਸ਼ਾਲਾ ਬਘੌਰ ਲੈ ਕੇ ਜਾ ਰਹੇ ਹਾਂ।
ਕਿੱਥੋਂ ਲੈ ਕੇ ਆਏ ਸੀ ਜੀ?
ਇਹ ਲੈ ਕੇ ਆਏ ਜੀ ਮਲੇਰਕੋਟਲਾ ਤੋਂ।
ਕੰਪਲੇਂਟ ਕਿਹਨੇ ਕੀਤੀ ਸੀ?
ਕੰਪਲੇਂਟ ਅਨੁਰਾਗ ਸ਼ਰਮਾ ਜੀ ਦਾ, ਉਹਨਾਂ ਦਾ ਫੋਨ ਬੰਦ ਆ ਰਿਹਾ ਜੀ। ਅਸੀਂ 1.5-2 ਘੰਟਾ ਹੋ ਗਿਆ ਉਹਨਾਂ ਨੂੰ ਫੋਨ ਲਾ ਰਹੇ ਹਾਂ ਜੀ, ਉਹ ਆਪ ਨਹੀਂ ਇਹਦਾ ਫੋਨ ਬੰਦ ਕਰ ਰਿਹਾ ਜੀ।
ਉਹ ਸਰ, ਗਊ ਰਕਸ਼ਕ ਦਲ ਵਾਲਿਆਂ ਦਾ ਕੁਛ ਹੈ ਕਹਿਣਾ ਕਿ ਗਊਆਂ ਜਿਹੜੀਆਂ ਹੈ 6-7 ਤੋਂ ਉੱਪਰ ਇੱਕ ਟਰੱਕ 'ਚ ਨਹੀਂ ਲੱਦੀ ਜਾਂਦੀਆਂ, ਉਰੇ 13 ਪਲੱਸ 2 ਜਿਹੜੀਆਂ ਨੇ ਬਛੜੇ ਨੇ।
ਚਲੋ, ਉਸ ਸੰਬੰਧੀ ਵੀ ਆਪਾਂ ਕਾਗਜ਼ ਦੇਖ ਲਾਂਗੇ ਨਾ। ਹੁਣ ਵੈਟਰਨਰੀ ਡਾਕਟਰ ਨੇ ਜਿਹੜੀਆਂ ਪਾਸ ਕੀਤੀਆਂ, ਉਹ ਵੀ ਡਾਕਟਰ ਤੋਂ ਅਸੀਂ ਇਗਨੋਰ ਨਹੀਂ ਕਰ ਸਕਦੇ। ਜਿਹੜੇ ਗਜ਼ਟਿਡ ਅਫਸਰ ਨੇ ਪਾਸ ਕੀਤੀ, ਡਾਕਟਰੀ ਪਾਸ ਕੀਤੀ ਹੈ, ਉਹਨੂੰ ਵੀ ਬੁਲਾ ਰਹੇ ਹਾਂ ਅਸੀਂ, ਤੇ ਦੂਜੇ ਜਿਹਦਾ ਹੈ ਮਾਲ ਉਹਨੂੰ ਵੀ ਬੁਲਾ ਰਹੇ ਹਾਂ।